ਬਹੁਤ ਜ਼ਿਆਦਾ ਹੋਈ ਹੋਈ ਆ ਬਾਰਿਸ਼ ਦਾ ਮੌਸਮ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀਆਂ ਕਲਾਂ 'ਚ ਹੋਵੋਗੇ। ਵੱਡਿਆਂ ਨੂੰ ਸਤਿਕਾਰ, ਸਤਿ ਸ਼੍ਰੀ ਅਕਾਲ, ਬੱਚਿਆਂ ਨੂੰ ਪਿਆਰ। ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਬਣਾਉਣੀ ਦੱਸਦੇ ਹਾਂ। ਬਣਾਵਾਂਗੇ ਕਿਹਦੇ ਤੋਂ? ਕੱਦੂ ਤੋਂ। ਕੱਦੂ ਦਾ ਸੀਜ਼ਨ ਪੂਰਾ ਚੱਲ ਰਿਹਾ, ਜੇ ਲਾਹਾ ਨਾ ਲਿਆ ਫਿਰ ਤਾਂ ਕੋਈ ਫਾਇਦਾ ਨਹੀਂ, ਹੈ ਨਾ? ਤੇ ਬਿਲਕੁਲ ਡਿਫਰੈਂਟ ਜੀ, ਜਿਹੜੀ ਅੱਜ ਤੱਕ ਤੁਸੀਂ ਨਾ ਦੇਖੀ ਹੋਣੀ ਹੈ ਨਾ ਸੁਣੀ ਹੋਣੀ ਹੈ। ਚਲੋ ਫਿਰ ਕਰੀਏ ਸ਼ੁਰੂਆਤ ਵਿਦਆਊਟ ਐਨੀ ਟਾਈਮ ਵੇਸਟ ਕੀਤੇ। ਕੜਾਹੀ ਗਰਮ ਹੋਣੀ ਰੱਖੀ ਹੋਈ ਹੈ, ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਠੀਕ ਹੈ ਜੀ, ਤੁਸੀਂ ਕੁਛ ਵੀ ਲੈ ਸਕਦੇ ਹੋ, ਬਟ ਦੇਸੀ ਘਿਓ ਦੇ ਵਿੱਚ ਇਹਦਾ ਜਿਹੜਾ ਰਿਜ਼ਲਟ ਆ ਉਹ ਗਰੰਟੀ ਵਾਲਾ ਆਉਂਦਾ, ਸਵਾਦ ਬਣੇ ਦਾ। ਠੀਕ ਹੈ ਜੀ, ਇਹ ਆਪਾਂ ਲੈ ਲਿਆ ਦੇਸੀ ਘਿਓ, ਇਹਨੂੰ ਕਰਾਂਗੇ ਚੰਗੀ ਤਰ੍ਹਾਂ ਨਾਲ ਗਰਮ, ਫਿਰ ਕਰਦੇ ਹਾਂ ਇਸ ਰੈਸਪੀ ਦੀ ਸ਼ੁਰੂਆਤ। ਲਓ ਜੀ, ਘਿਓ ਗਰਮ ਹੋ ਚੁੱਕਿਆ। ਘਿਓ ਆਪਣਾ ਘਰ ਦਾ ਹੀ ਬਣਾਉਂਦੇ ਹੁੰਦੇ ਹਾਂ ਦੇਸੀ। ਇਹ ਸਲਾਈਸਿਸ ਇਹਦੇ ਵਿੱਚ ਪਾ ਦਾਂਗੇ। ਵਾਕਈ ਤੁਸੀਂ ਇਹ ਚੀਜ਼ ਕਦੇ ਨਹੀਂ ਦੇਖੀ ਹੋਣੀ, ਨਾ ਇਹ ਸੁਣੀ ਹੋਣੀ ਹੈ ਸਬਜ਼ੀ ਜਿਹੜੀ ਅੱਜ ਇਹ ਬਣਨੀ ਹੈ। ਔਰ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਜਿਹੜਾ ਦੇਸੀ ਘਿਓ ਦੇ ਵਿੱਚ ਬਣੂਗੀ ਤਾਂ ਇਹਦਾ ਟੇਸਟ ਕਿੱਦਾਂ ਦਾ ਹੋਊਗਾ। ਠੀਕ ਹੈ ਕਿ ਨਹੀਂ? ਇੱਦਾਂ ਆਪਾਂ ਸਾਰੀਆਂ ਸਲਾਈਸਿਸ ਇਹਦੇ ਵਿੱਚ ਪਾ ਦੇਣੀਆਂ ਨੇ ਕੜਾਹੀ ਦੇ ਵਿੱਚ। ਇਹਨਾਂ ਨੂੰ ਫਰਾਈ ਕਰ ਇਹ ਨਾ ਆਪਾਂ ਅਲਟੀਮੇਟ ਕੱਢਿਆ, ਜਿਹੜੇ ਕੱਦੂ ਨੂੰ ਨਫ਼ਰਤ ਕਰਦੇ ਆ ਉਹਨਾਂ ਨੂੰ ਇਹ ਡਿਫਰੈਂਟ ਚੀਜ਼ ਬਣਾ ਕੇ ਦੇਵਾਂਗੇ ਕਿ ਜਿਹੜਾ ਉਹ ਮਜ਼ੇ ਨਾਲ ਖਾ ਸਕਣ, ਕਿਉਂਕਿ ਕੱਦੂ ਆ ਜਿਹੜਾ ਬਹੁਤ ਹੈਲਦੀ ਆ। ਜਿਹੜੇ ਇਹਦੇ ਗੁਣ ਨੇ ਉਹ ਤੁਸੀਂ ਸਰਚ ਵੀ ਮਾਰ ਸਕਦੇ, ਸਾਰੇ ਸਿਆਣੇ ਆ ਵੀ ਕੀ ਕੀ ਫਾਇਦੇ ਨੇ ਕੱਦੂ ਖਾਣ ਦੇ। ਉੱਦਾਂ ਜੇ ਰੋਜ਼ ਸਾਗ ਵਾਲਾ ਕੰਮ ਆ ਜਾਂਦਾ ਵੀ ਜੇ ਹੁਣ ਗਰਮੀਆਂ 'ਚ ਰੋਜ਼ ਕੱਦੂ ਬਣਾਈ ਚੱਲੋ, ਕੱਦੂ ਦੀ ਸਬਜ਼ੀ, ਕੱਦੂ ਦੇ ਕੋਫਤੇ, ਹੈ ਨਾ, ਛੋਲਿਆਂ ਦੀ ਦਾਲ 'ਚ ਕੱਦੂ, ਕੱਦੂ ਦਾ ਰਾਇਤਾ, ਬੱਚੇ ਵੀ ਅੱਕ ਜਾਂਦੇ, ਸਾਰੇ ਹੀ ਅੱਕ ਜਾਂਦੇ ਆ ਇੱਕ ਇੱਕ ਚੀਜ਼ ਦਾ ਵਾਰ ਵਾਰ ਨਾਮ ਸੁਣ ਕੇ। ਅਤੇ ਇਹਨੂੰ ਹੁਣ ਇੱਦਾਂ ਹੀ ਆਪਾਂ ਫਰਾਈ ਕਰਾਂਗੇ ਚੰਗੀ ਤਰ੍ਹਾਂ ਨਾਲ ਘਿਓ ਦੇ ਵਿੱਚ। ਨਾਮ ਇਹਨੂੰ ਤੁਸੀਂ ਦੇਣਾ, ਕਮੈਂਟ ਕਰਕੇ ਦੱਸਣਾ ਮੈਨੂੰ ਵੀ ਇਹਦਾ ਨਾਮ ਕੀ ਸੂਟੇਬਲ ਆ। ਮੈਂ ਤਾਂ ਤੁਹਾਨੂੰ ਐਂਡ 'ਤੇ ਦੱਸਦੀ ਹਾਂ ਵੀ ਇਹਦਾ ਕੀ ਨਾਮ ਰੱਖਿਆ, ਥੋੜ੍ਹਾ ਇੰਟਰਸਟਿੰਗ ਵੀ ਹੋਊਗਾ। ਠੀਕ ਹੈ ਜੀ, ਇੱਦਾਂ ਹੀ ਇਹਦੀਆਂ ਆਪਾਂ ਸਾਈਡਾਂ ਬਦਲ ਦੇਣੀਆਂ ਨੇ, ਇਹਨੂੰ ਚੰਗੀ ਤਰ੍ਹਾਂ ਨਾਲ ਫਰਾਈ ਕਰ ਲੈਣਾ। ਆਹ ਦੇਖੋ ਕਿੰਨਾ ਸੋਹਣਾ ਫਰਾਈ ਹੋਣ ਲੱਗ ਗਿਆ ਨਾ।
ਇੱਦਾਂ ਹੀ ਇਹਨਾਂ ਦੇ ਸਾਰਿਆਂ ਦੇ ਪਾਸੇ ਜੇ ਪਲਟ ਦਾਂਗੇ ਤਾਂ ਜੋ ਚੰਗੀ ਤਰ੍ਹਾਂ ਨਾਲ ਫਰਾਈ ਹੋ ਜਾਣ ਇੱਕ ਸਾਥ। ਇੱਧਰ ਆਪਾਂ ਆਪਣੇ ਲਏ ਨੇ ਮਸਾਲੇ, ਸੇਂਧਾ ਨਮਕ, ਕੁੱਟੀ ਹੋਈ ਲਾਲ ਮਿਰਚ, ਦੇਗੀ ਮਿਰਚ, ਹਲਦੀ, ਧਨੀਆ ਪਾਊਡਰ, ਜੀਰਾ ਪਾਊਡਰ, ਚਾਟ ਮਸਾਲਾ ਅਤੇ ਗਰਮ ਮਸਾਲਾ ਗਰਮੀਆਂ ਵਾਲਾ। ਦੇਖੋ, ਨਾਮ ਵੀ ਗਰਮ ਮਸਾਲਾ ਅਤੇ ਹੈਗਾ ਵੀ ਗਰਮੀਆਂ ਵਾਲਾ। ਅਦਰਕ ਲਸਣ ਦੀ ਪੇਸਟ, ਟਮਾਟਰ ਦੀ ਪਿਊਰੀ, ਜ਼ਿਆਦਾ ਬਰੀਕ ਨਹੀਂ, ਥੋੜ੍ਹੇ ਜਿਹੇ ਖੜ੍ਹਵੇਂ ਜਿਹੇ ਦਾਣੇਦਾਰ ਜਿਹੇ। ਇੱਧਰ ਪਿਆਜ਼, ਅਦਰਕ ਅਤੇ ਲਾਲ ਮਿਰਚ ਜਿਹੜੀ ਅੱਜ ਕੱਲ੍ਹ ਤਾਜ਼ੀ ਆਉਂਦੀ ਆ, ਉਹ ਪਾ ਕੇ ਇਹਨਾਂ ਨੂੰ ਜਿੰਨਾ ਬਰੀਕ ਹੋ ਸਕਦਾ ਓਨੇ ਪਿਆਜ਼ ਨੇ ਜਿਹੜੇ ਉਹ ਬਰੀਕ ਕਰ ਲੈਣੇ ਆ। ਠੀਕ ਹੈ। ਲਓ ਜੀ, ਕਾਫੀ ਹੱਦ ਤੱਕ ਆਪਣੇ ਜਿਹੜੇ ਕੱਦੂ ਨੇ ਉਹ ਫਰਾਈ ਹੋ ਚੁੱਕੇ ਨੇ। ਕਲਰ ਦੇਖੋ ਕਿੰਨਾ ਵਧੀਆ ਆਇਆ। ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਕਰਾਂਗੇ ਹਜੇ ਅਸੀਂ, ਥੋੜ੍ਹਾ ਕੱਚਾ ਇਹਨਾਂ ਦੇ ਵਿੱਚ। ਹਾਂ, ਜਿਹੜੇ ਪੀਸ ਨਹੀਂ ਹੋਏ ਚੰਗੀ ਤਰ੍ਹਾਂ ਨਾਲ ਉਹਨਾਂ ਨੂੰ ਕਰ ਲਾਂਗੇ। ਹਾਂ, ਲਓ ਜੀ, ਕੱਦੂ ਆਪਣੇ ਵਧੀਆ ਤਰੀਕੇ ਨਾਲ ਫਰਾਈ ਹੋ ਚੁੱਕੇ ਆ। ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ। ਠੀਕ ਹੈ ਜੀ। ਕਲਰ ਦੇਖੋ ਤੁਸੀਂ ਕਿੰਨਾ ਵਧੀਆ। ਔਰ ਫਿਰ ਉੱਪਰੋਂ ਦੀ ਹੋਏ ਵੀ ਦੇਸੀ ਘਿਓ 'ਚ ਫਰਾਈ ਨੇ। ਇਹਨੂੰ ਇੱਕ ਬੋਲ ਦੇ ਵਿੱਚ ਕੱਢ ਲਾਂਗੇ ਸਾਰਿਆਂ ਨੂੰ। ਉਸੇ ਕੜਾਹੀ ਦੇ ਵਿੱਚ ਆਪਾਂ ਬਣਾਵਾਂਗੇ ਤੜਕਾ। ਐਕਸਟਰਾ ਘਿਓ ਆਪਾਂ ਕੱਢ ਲਿਆ ਅਤੇ ਹੁਣ ਸਾਰਿਆਂ ਨੂੰ ਪਹਿਲਾਂ ਇਹਦੇ ਵਿੱਚ ਜਾਣਗੇ ਵਾਈਟ ਤਿਲ। ਜੀਰਾ ਨਹੀਂ ਮੈਂ ਪਾਉਣਾ, ਵਿੱਚ ਵਾਈਟ ਤਿਲ ਪਾਵਾਂਗੇ। ਚਲੋ ਜੀ, ਇਹਨਾਂ ਨੂੰ ਵੀ ਜ਼ਿਆਦਾ ਪਕਾਉਣਾ ਨਹੀਂ, ਕਲਰ ਨਹੀਂ ਚੇਂਜ ਕਰਨਾ। ਹੁਣ ਪਿਆਜ਼ ਐਡ ਕਰ ਦਾਂਗੇ। ਪਿਆਜ਼ਾਂ ਨੂੰ ਵੀ ਆਪਾਂ ਘਿਓ ਰਿਲੀਜ਼ ਹੋਣ ਤੱਕ ਪਕਾ, ਜਦ ਤੱਕ ਆਪਣੇ ਹੁਣ ਪਿਆਜ਼ ਪੱਕਦੇ ਆ ਨਾ, ਉਦੋਂ ਤੱਕ ਆਪਾਂ ਜਿਹੜੇ ਫਰਾਈ ਕੀਤੇ ਹੋਏ ਕੱਦੂ ਆ ਉਹਨਾਂ ਦੀ ਸਾਰ ਲੈਂਦੇ ਆ ਵੀ ਉਹਨਾਂ ਦਾ ਕੀ ਕਰਨਾ। ਲਓ ਜੀ, ਕੱਦੂਆਂ ਨੂੰ ਕੀ ਕਰਨਾ, ਜਿੰਨਾ ਨਾਲ ਆਪਾਂ ਆਲੂ ਨਹੀਂ ਮੈਸ਼ ਕਰਦੇ, ਚਾਹੇ ਤੁਸੀਂ ਹੱਥ ਨਾਲ ਵੀ ਕਰ ਲਓ, ਚਾਹੇ ਇਹਦੇ ਨਾਲ ਕਰ ਲਓ, ਮੈਸ਼ਰ ਦੇ ਨਾਲ। ਇਹਨੂੰ ਚੰਗੀ ਤਰ੍ਹਾਂ ਨਾਲ ਕੱਦੂਆਂ ਨੂੰ ਮੈਸ਼ ਕਰ ਲੈਣਾ। ਇਹਨੂੰ ਗਰਮ ਗਰਮ ਨਹੀਂ ਕਰ ਲੈਣਾ, ਠੰਡਾ ਨਹੀਂ ਕਰਨਾ। ਠੀਕ ਹੈ। ਲਓ ਜੀ, ਚੈੱਕ ਕਰੋ, ਸਮਾਰ ਕੇ ਆਪਾਂ ਮੈਸ਼ ਕਰ ਲਏ, ਜਿੱਦਾਂ ਆਪਾਂ ਬੈਂਗਣ ਨੂੰ ਜਾਂ ਆਲੂ ਨੂੰ ਮੈਸ਼ ਕਰਦੇ ਹਾਂ ਉਸੇ ਤਰ੍ਹਾਂ। ਕਾਫੀ ਹੱਦ ਤੱਕ ਆਪਣੇ ਪਿਆਜ਼ਾਂ ਦਾ ਜਿਹੜਾ ਪਾਣੀ ਆ ਰਿਡਿਊਸ ਹੋ ਚੁੱਕਿਆ ਅਤੇ ਕਲਰ ਵੀ ਚੇਂਜ ਹੋਇਆ ਹੋਇਆ। ਹੁਣ ਇੱਥੇ ਆਪਾਂ ਅਦਰਕ ਲਸਣ ਦੀ ਪੇਸਟ ਆ ਜਿਹੜੀ ਉਹ ਐਡ ਕਰ ਦਾਂਗੇ ਇਹਦੇ ਨਾਲ। ਠੀਕ ਹੈ ਜੀ, ਇਹਨੂੰ ਕਰ ਦਾਂਗੇ ਮਿਕਸ, ਇਹਨੂੰ ਨਾਲ ਪਕਾਵਾਂਗੇ ਇੱਦਾਂ ਸੈਂਟਰ ਜਿਹੇ 'ਚ ਹਲਕਾ ਜਿਹਾ ਜਿਹੜਾ ਇਹਦਾ ਕੱਚਾਪਣ ਦੂਰ ਹੋ ਜਾਵੇ। ਲਓ ਜੀ, ਤੜਕਾ ਆਪਣਾ ਬਿਲਕੁਲ ਚੰਗੀ ਤਰੀਕੇ ਨਾਲ ਪੱਕ ਚੁੱਕਿਆ, ਘਿਓ ਵੀ ਰਿਲੀਜ਼ ਕਰਤਾ ਅਤੇ ਹੁਣ ਆਪਾਂ ਆਪਣੇ ਟਮਾਟਰ ਐਡ ਕਰਾਂਗੇ। ਲਓ ਜੀ, ਅਤੇ ਨਾਲ ਹੀ ਆਪਾਂ ਆਪਣੇ ਜਿਹੜੇ ਮਸਾਲੇ ਨੇ ਉਹ ਸਾਰੇ ਐਡ ਕਰਤੇ।
ਇਹਨਾਂ ਨੂੰ ਹੁਣ ਪਕਾਵਾਂਗੇ ਉਦੋਂ ਤੱਕ ਜਦ ਤੱਕ ਤੜਕੇ ਦਾ ਘਿਓ ਰਿਲੀਜ਼ ਨਹੀਂ ਹੁੰਦਾ। ਲੋ ਫਲੇਮ 'ਤੇ ਰੱਖ ਕੇ ਪਕਾਉਣਾ, ਹਾਈ 'ਤੇ ਨਹੀਂ। ਤੜਕਾ ਆਪਣਾ ਕਾਫੀ ਹੱਦ ਤੱਕ ਪੱਕ ਚੁੱਕਿਆ ਆ, ਤੁਸੀਂ ਦੇਖ ਸਕਦੇ ਹੋ ਸਾਈਡਾਂ 'ਤੇ ਘਿਓ ਰਿਲੀਜ਼ ਇਹਨੇ ਕਰ ਲਿਆ, ਪਰ ਇਹਨੂੰ ਫੇਰ ਹਜੇ ਵੀ 2-3 ਮਿੰਟ ਲਈ ਹੋਰ ਪਕਾਵਾਂਗੇ ਤਾਂ ਜੋ ਤੜਕੇ ਦੇ ਵਿੱਚ ਕੱਚ ਨਾ ਰਵੇ। ਠੀਕ ਹੈ ਜੀ, ਕਾਹਲੀ ਨਹੀਂ ਕਰਨੀ, ਤੜਕਾ ਬੜੇ ਪਿਆਰ ਨਾਲ ਰੈਡੀ ਕਰਨਾ। ਖਾਣ ਵਾਲੀ ਕੋਈ ਵੀ ਚੀਜ਼ ਹੈ ਉਹ ਪਿਆਰ ਨਾਲ ਤਿਆਰ ਕਰਿਆ ਕਰੋ ਤਾਂ ਜੋ ਸਾਰਿਆਂ ਨੂੰ ਫਾਇਦਾ ਵੀ ਕਰੇ। ਜਦੋਂ ਆਪਾਂ ਖਿੜੇ ਮੱਥੇ ਕੋਈ ਕੰਮ ਕਰਦੇ ਆ ਨਾ, ਪਰਮਾਤਮਾ ਉਹਦਾ ਫਲ ਦੁੱਗਣਾ ਦਿੰਦਾ ਅਤੇ ਫਿਰ ਉਹ ਲੱਗਦੀ ਵੀ ਆ। ਜਿੱਦਾਂ ਆਪਾਂ ਨੂੰ ਗੁਰਦੁਆਰਾ ਸਾਹਿਬ ਜਾ ਕੇ ਪ੍ਰਸ਼ਾਦਾ ਆਪਾਂ ਸਾਰੇ ਕਹਿੰਦੇ ਹਾਂ ਨਾ ਵੀ ਬੜਾ ਸਵਾਦ ਸੀ, ਬੜਾ ਸਵਾਦ ਸੀ, ਉਹਦਾ ਕਾਰਨ ਇਹੀ ਹੈ ਕਿਉਂਕਿ ਉਹ ਪਿਆਰ ਨਾਲ ਬਣਾਇਆ ਹੁੰਦਾ, ਤਿਆਰ ਕੀਤਾ ਜਾਂਦਾ। ਉਹ ਫਿਰ ਛਕਣ ਵਾਲਿਆਂ ਨੂੰ ਤਾਂ ਆਪੇ ਹੀ ਸਵਾਦ ਲੱਗਣਾ ਹੀ ਆ। ਉਹੀ ਚੀਜ਼ ਘਰ ਵਿੱਚ ਆ, ਜਦੋਂ ਕੋਈ ਚੀਜ਼ ਤੁਸੀਂ ਰੀਝ ਨਾਲ ਪਿਆਰ ਨਾਲ ਤਿਆਰ ਕਰਦੇ ਹੋ ਉਹ ਜ਼ਰੂਰ ਲੱਗਦੀ ਆ। ਠੀਕ ਹੈ ਜੀ। ਲਓ ਜੀ, ਤੜਕਾ ਆਪਣਾ ਰੈਡੀ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਆਪਣੇ ਕੱਦੂ ਪਾਵਾਂਗੇ ਜਿਹੜਾ ਮੈਸ਼ ਕੀਤਾ ਹੋਇਆ। ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ ਨਾਲ। ਵੈਸੇ ਤਾਂ ਇਹਨੂੰ ਭੜਥਾ ਵੀ ਕਹਿ ਸਕਦੇ ਨਾ ਆਪਾਂ, ਕੱਦੂ ਦਾ ਭੜਥਾ, ਕਿ ਜਾਂ ਕੋਈ ਹੋਰ ਨਾਮ ਦੱਸੀਏ ਰੱਖੀਏ, ਸੌਰੀ, ਦੱਸਿਓ ਮੈਨੂੰ ਕਮੈਂਟ ਕਰਕੇ ਵੀ ਕੀ ਨਾਮ ਇਹਨੂੰ ਸੂਟ ਕਰੂਗਾ। ਲਓ ਜੀ, ਕੱਦੂ ਤਾਂ ਆਪਾਂ ਕਰ ਲਿਆ ਮਿਕਸ। ਹੁਣ ਇਹਦੇ ਵਿੱਚ ਜਾਊਗਾ ਧਨੀਆ ਹਰਾ ਤੇ ਨਾਲ ਹੁਣ ਐਕਸਟਰਾ ਕੀ ਜਾਊਗਾ, ਫਾਈਨਲ ਟੱਚ ਦਵਾਂਗੇ ਫਿਊ ਡ੍ਰੌਪਸ ਲੈਮਨ ਦੇ, ਜਿਹਨੇ ਚਾਰ ਚੰਦ ਲਾਉਣੇ ਆ ਇਹਨੂੰ। ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਨਾਲ ਮਿਕਸ। ਲਓ ਜੀ, ਸਵਾਦ ਜਿਹਾ ਭੜਥਾ ਬਣ ਕੇ ਆਪਣਾ ਰੈਡੀ ਹੈ। ਠੀਕ ਹੈ ਜੀ, ਗੈਸ ਕਰ ਦਾਂਗੇ ਬੰਦ ਔਰ ਇਹਨੂੰ ਕਰ ਦਾਂਗੇ ਕਵਰ। ਜਦੋਂ ਤੁਸੀਂ ਖਾਣਾ ਇਹਨੂੰ ਆਪਦੇ ਹਿਸਾਬ ਨਾਲ ਕਰ ਲਿਓ ਗਾਰਨਿਸ਼। ਠੀਕ ਹੈ, ਤੇ ਦੱਸਿਓ ਕਮੈਂਟ ਕਰਕੇ, ਬਣਾ ਕੇ ਜ਼ਰੂਰ ਟਰਾਈ ਕਰਿਓ। ਇਹ ਰਿਕੁਐਸਟ ਸਮਝ ਲਿਓ, ਬਣਾ ਕੇ ਟਰਾਈ ਕਰੋਗੇ ਤਾਂ ਤੁਹਾਨੂੰ ਐਕਚੁਅਲੀ ਟੇਸਟ ਦਾ ਪਤਾ ਲੱਗੂਗਾ ਵੀ ਰੀਅਲ ਟੇਸਟ ਇਹਦਾ ਕੀ ਆ, ਵੀ ਇੱਦਾਂ ਹੀ ਨਹੀਂ ਉੱਦਾਂ ਹੀ ਵੀਡੀਓ ਬਣਾ ਦਈਦੀਆਂ ਤੇ ਤਾਂ ਹੀ ਪਤਾ ਲੱਗਦਾ। ਠੀਕ ਹੈ ਜੀ, ਜਾਂਦੇ ਜਾਂਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਨਹੀਂ ਕੀਤਾ, ਬੈਲ ਆਈਕਨ ਨੂੰ ਤਾਂ ਬਿਲਕੁਲ ਹੀ ਨਹੀਂ ਭੁੱਲਣਾ ਤੁਸੀਂ, ਵੀ ਉਹਨੂੰ ਵੀ ਪ੍ਰੈਸ ਕਰਨਾ ਜ਼ਰੂਰ। ਠੀਕ ਹੈ, ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਰੱਬ।